ਆਹ ਦੇਖੋ, ਆਹ ਜਿਹੜੀ ਹੈਗੀ ਹੈ, ਇਹ ਪਹਿਲਾਂ ਵਾਲੀ ਪੋਸਟ ਆ। ਦੇਖ ਲਓ ਤੁਸੀਂ, CCTV ਕੈਮਰੇ ਦੀ ਡੇਟ ਵਗੈਰਾ 2025 ਦਿਖਾ ਰਿਹਾ ਤੇ 5/7/2025, 3:58, ਹੈ ਨਾ। ਇਹ ਪਹਿਲਾਂ ਪੋਸਟ ਪਾਈ ਸੀ ਮੈਂ। ਆਹ ਘਰ ਆ, ਧਿਆਨ ਨਾਲ ਦੇਖਿਓ, ਆਹ ਘਰ ਦੇ ਅੰਦਰ ਸਕੂਟਰੀ ਚਾਰਜ ਲੱਗੀ ਹੋਈ ਹੈ। ਸਾਹਮਣੇ ਜਿਹੜਾ ਤੁਹਾਨੂੰ ਮਕਾਨ ਆ ਖੁੱਲ੍ਹ ਗਿਆ ਨਾ ਬਾਹਰ, ਆਹ ਦੇਖੋ, ਇੱਥੇ ਚਾਰਜ ਲੱਗੀ ਹੋਈ ਹੈ ਸਕੂਟਰੀ ਤੇ ਕੀ ਹਾਲ ਹੁੰਦਾ। ਸਕੂਟਰੀ ਤਾਂ ਚਲੋ ਜਿਹੜੀ ਮੱਚੀ ਮੱਚੀ, ਜਿਹੜੇ ਅੰਦਰ ਪਰਿਵਾਰ ਮੈਂਬਰ ਪਏ ਨੇ ਸਾਰੇ ਜੀ ਜਿੰਨੇ ਵੀ ਹੈ, ਬੱਚੇ ਵੀ ਹੁੰਦੇ ਆ ਵਿੱਚ, ਹੋਰ ਵੀ ਬਜ਼ੁਰਗ ਵੀ ਹੁੰਦੇ ਆ ਨਾ, ਉਹਨਾਂ ਦੀ ਵੀ ਜਾਨ ਨੂੰ ਖਤਰਾ, ਕਿਉਂਕਿ ਜਿਹੜੀ ਇਹਦਾ ਧੂੰਆਂ ਬਹੁਤ ਘਟੀਆ ਕਿਸਮ ਦਾ ਵਿੱਚੋਂ ਨਿਕਲਦਾ ਬੈਟਰੀਆਂ ਦੇ, ਤੇ ਉਹਦੇ ਨਾਲ ਇਹ ਸਾਹ ਅੰਦਰ ਘੁੱਟਣ ਦੀ, ਘੁੱਟ ਕੇ ਮਰਨ ਦਾ ਵੀ ਖਤਰਾ ਇਹਨਾਂ ਨੂੰ। ਆਹ ਦੇਖੋ, ਹੁਣ ਧਿਆਨ ਨਾਲ ਦੇਖਿਓ ਤੁਸੀਂ ਪੂਰੀ ਵੀਡੀਓ। ਮੈਂ ਇਸ ਕਰਕੇ ਕਿਹਾ ਸੀਗਾ ਪਹਿਲਾਂ ਵੀ ਇਹ ਨਾ ਇੱਕ ਆਪਾਂ ਭੇਡ ਚਾਲ ਲੋਕ ਬਸ। ਹੁਣ ਤੁਸੀਂ ਦੇਖ ਲਓ ਵੀ ਪਹਿਲਾਂ ਇਹ ਆਈਆਂ ਕਿੰਨੀਆਂ ਮਹਿੰਗੀਆਂ ਸੀ, ਹੁਣ ਤਾਂ 20-22 ਹਜ਼ਾਰ ਰੁਪਏ ਦੀ ਤੁਹਾਨੂੰ ਮਿਲ ਜਾਂਦੀ ਹੈ। ਆਹ ਦੇਖ, ਕਿੰਨਾ ਬੁਰਾ ਹਾਲ ਦੇਖੋ ਜੀ, ਤੇ ਅੰਦਰ ਇਹਨੇ ਕੀ ਹਾਲ ਕੀਤਾ ਹੋਊਗਾ ਘਰੇ, ਜਿੱਥੇ ਇਹ ਚਾਰਜ ਲੱਗੀ ਹੋਈ ਸੀ। ਆਹ ਗਲੀ ਦੇ ਵਿੱਚ ਇਹਨਾਂ ਨੇ ਕੱਢ ਲਈ ਤੇ ਇਹਨੂੰ ਹੁਣ ਮਿਲ ਗਈ ਹਵਾ, ਤੇ ਹਵਾ ਦੇ ਨਾਲ ਇਹਨੂੰ ਅੱਗ ਪੈ ਜਾਣੀ ਹੈ। ਧਿਆਨ ਦੇ ਨਾਲ ਦੇਖਿਓ ਵੀਡੀਓ ਨੂੰ। ਕੀ ਕਰਾਂਗੇ ਦੱਸੋ, ਕਿੰਨਾ ਨੁਕਸਾਨ ਹੋ ਗਿਆ। ਤੁਸੀਂ ਐਂ ਸੋਚੋ ਵੀ 50 ਲੱਖ ਰੁਪਏ ਦਾ ਤਾਂ ਆਪਣੇ ਪਹਿਲਾਂ ਸਾਧਨ ਖੜ੍ਹਾ ਹੁੰਦਾ ਘਰੇ, 50,000 ਆਪਾਂ ਇਹਦੇ ਤੇ ਲਾਉਂਦੇ ਹਾਂ। ਤੇ ਤੁਸੀਂ ਇਹ ਦੇਖੋ ਵੀ 50,000 ਦਾ ਵਿਆਜ ਹੀ ਲਾ ਲਓ, ਓਨੇ ਦਾ ਤਾਂ ਤੇਲ ਨਹੀਂ ਖਾਂਦਾ ਆਪਣਾ 2 ਸਾਲਾਂ 'ਚ ਮੋਟਰਸਾਈਕਲ ਜਿਹੜਾ ਪਹਿਲਾਂ ਘਰੇ ਖੜ੍ਹਾ। 50,000 ਦੇ ਵਿਆਜ ਨੂੰ, ਆਹ ਦੇਖੋ, ਆਹ ਲੱਗ ਗਈ ਨਾ ਅੱਗ। ਦੱਸੋ ਹੁਣ ਕੀ, ਕੌਣ ਇਹਦੇ ਪਿੱਛੇ, ਕੀ ਕੰਪਨੀ ਇਹਨਾਂ ਨੂੰ ਕੀ ਕਰੂਗੀ? ਕੁਛ ਨਹੀਂ ਇਹਦੇ ਚੋਂ ਨਿਕਲਣਾ। ਵੱਧ ਤੋਂ ਵੱਧ ਕਲੇਮ ਵੀ ਹੋਊਗਾ ਤਾਂ 10-20 ਹਜ਼ਾਰ ਦਾ ਵੱਧ ਤੋਂ ਵੱਧ ਕਲੇਮ, ਹੋਰ ਇਹਦੇ ਵਿੱਚ ਕੁਛ ਕੱਢਣ ਪਾਉਣ ਨੂੰ ਨਹੀਂ। ਕਿੰਨਾ ਨੁਕਸਾਨ ਹੋ ਗਿਆ, ਫਿਰ ਘਰ ਦਾ ਨੁਕਸਾਨ, ਫਿਰ ਕਿਸੇ ਦੀ ਜਾਨ ਚਲੀ ਜਾਂਦੀ, ਉਹ ਵੱਖਰਾ ਸੀ। ਬਚੋ ਇਹਨਾਂ ਚੀਜ਼ਾਂ ਤੋਂ।